ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਪਿਓ ਆਪਣੇ ਬੱਚਿਆਂ ਨੂੰ ਕਿੰਨੇ ਲਾਡ ਪਿਆਰ ਦੇ ਨਾਲ ਪਾਲਦੇ ਨੇ। ਜਦੋਂ ਦੁਨੀਆ ਤੋਂ ਮਾਂ ਚਲੀ ਜਾਂਦੀ ਹੈ, ਇਹ ਧੀ ਆਪਣੀ ਮਾਂ ਦੀ ਫੋਟੋ ਨੂੰ ਚੁੱਕ ਕੇ ਕਿੰਨਾ ਜ਼ਿਆਦਾ ਰੋ ਰਹੀ ਹੈ। ਦੋਸਤੋ, ਸੱਚੀ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਨਾ ਬਹੁਤ ਹੀ ਦੁੱਖ ਲੱਗਿਆ। ਇਹ ਧੀ ਦੇਖੋ, ਆਪਣੀ ਮਾਂ ਨੂੰ ਯਾਦ ਕਰਕੇ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ ਹੈ। ਦੋਸਤੋ, ਬਹੁਤ ਔਖਾ ਹੋ ਜਾਂਦਾ ਜਦੋਂ ਧੀਆਂ ਨੂੰ ਮਾਂ ਛੱਡ ਕੇ ਤੁਰ ਜਾਂਦੀ ਹੈ। ਜਿਹੜਾ ਦੁੱਖ ਸਕੀ ਮਾਂ ਨੇ ਪੁੱਛਣਾ ਸੀ, ਉਹ ਹੋਰ ਕੋਈ ਨਹੀਂ ਪੁੱਛ ਸਕਦਾ। ਇਸ ਸਮੇਂ ਤਾਂ ਆਪਣੇ ਵੀ ਸਾਥ ਛੱਡ ਜਾਂਦੇ ਨੇ। ਹੇ ਮੇਰਿਆ ਮਾਲਕਾ, ਨਿੱਕੀ ਉਮਰੇ ਬੱਚਿਆਂ ਦੀ ਮਾਂ ਨਾ ਮਰੇ। ਇਸ ਧੀ ਦੇ ਵੀ ਸੁਪਨੇ ਹੋਣਗੇ। ਆਹ ਸਮੇਂ ਨੂੰ ਦੇਖ ਕੇ ਤਾਂ ਧੀ ਦੇ ਸੁਪਨੇ ਚੂਰ ਹੋ ਗਏ ਨੇ। ਪਰਮਾਤਮਾ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ, ਪਰਮਾਤਮਾ ਆਪ ਹੀ ਜਾਣਦਾ ਏ। ਪਰਮਾਤਮਾ ਇਸ ਧੀ ਦੇ ਸਿਰ ਉੱਪਰ ਮਿਹਰ ਭਰਿਆ ਹੱਥ ਰੱਖੇ। ਇਸ ਸਮੇਂ ਦੇ ਹਾਲਾਤਾਂ ਵਿੱਚ ਖੜ੍ਹਨ ਨੂੰ ਧੀ ਨੂੰ ਹਿੰਮਤ ਦੇਵੇ ਪਰਮਾਤਮਾ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਕਰੋ।